Hello guys.
Hello Janvi, Janvi ਰੈਡੀ ਹੋ ਗਈ ਤੂੰ ਸ਼ੂਟ ਦੇ ਲਈ?
मैं रेडी हो चुकी हूँ शूट के लिए, अब मैं जा रही हूँ।
ਆ ਕੀ ਹੱਥ ਵਿੱਚ ਫੜਿਆ ਹੈ ਜਾਨਵੀ ਤੂੰ?
ये मेरा बुगी बैग है।
ਅੱਛਾ ਅੱਛਾ, ਬੱਗੀ ਬੈਗ, ਬੱਗੀ ਬੈਗ। ਜਾਨਵੀ, ਤੂੰ ਸ਼ੂਟ ਤੇ ਜਾਣਾ ਫਿਰ?
शूट के लिए जा रही हूँ आपकी jaanvi।
ਆ ਜਾਨਵੀ, ਵੈਸੇ ਵੀ ਨਾ ਹੁਣ ਤੂੰ ਨੋਰਮਲ ਜਾਨਵੀ ਨਹੀਂ ਰਹੀ ਹਨਾ?
वैसे आपकी jaanvi अब नॉर्मल jaanvi नहीं।
ਹੁਣ ਤੂੰ ਛੇਹਰਟੇ ਦੀ ਕਟਰੀਨਾ ਕੈਫ ਤੋਂ ਵੀ ਉੱਪਰ ਹੋ ਗਈ ਏ ਹਨਾ?
आपकी jaanvi अब ਛੇਹਰਟੇ की कैटरीना कैफ से भी ऊपर उठ चुकी है, इसलिए आप jaanvi को जितना सपोर्ट हो सकता है करो।
ਹਾਂ, ਕਰਾਂਗੇ ਜਾਨਵੀ, ਸਪੋਰਟ ਤੈਨੂੰ ਪੂਰੀ ਕਰਾਂਗੇ। ਤੂੰ ਨਾ ਇੱਕ ਹੁਣ ਗਾਣਾ ਮੈਨੂੰ ਸੁਣਾ ਦੇ ਘੈਂਟ ਜਿਹਾ।
मैं चली मैं चली देखो प्यार की गली,
ਓਏ ਹੋਏ, ਵਾਹ ਵਾਹ, ਬੋਲੀ ਜਾ ਜਾਨਵੀ, ਬੋਲੀ ਜਾ।
कोई रोके ना मुझे, ना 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 ना।
ਉਹ ਨਹੀਂ ਰੋਕਦੇ ਜਾਨਵੀ, ਤੈਨੂੰ ਨਹੀਂ ਰੋਕਦੇ।
ਹਾਏ ਕੰਨ ਤੇ ਖੁਰਚ ਖੁਰਚ ਆ ਜਾਨਵੀ।
ਓਏ ਓਏ, ਉਹ ਜਾਨਵੀ, ਕਿਤੇ ਕੰਨ ਦਾ ਪਰਦਾ ਨਾ ਪੜਾ ਲਈ ਆਪਣਾ। ਅੱਗੇ ਤੇਰੇ ਮਾਸ ਇੰਨਾ ਕੋ ਹੈਗਾ, ਉਹ ਨੋ ਤੇਰਾ ਵਿੱਚ ਹੀ ਖੁੱਭ ਕੇ ਤੇਰੇ ਕੰਨ ਦਾ ਪਰਦਾ ਪਾੜ ਜਾਣਾ ਹੀ, ਮਰ ਜਾਣੀ ਏ।